ਇਹ Panji ਦਾ ਇੱਕ ਚੌਕ, ਜਿਸ ਨੂੰ Holi ਕਰਕੇ ਸਜਾਇਆ ਗਿਆ ਹੈ ਔਰ ਇਸ ਤਰੀਕੇ ਦੇ ਨਾਲ Goa ਦੇ ਕਈ ਹੋਰ ਚੌਕ ਵੀ ਪੂਰੀ ਤਰ੍ਹਾਂ ਸਜਾਏ ਗਏ ਨੇ। ਤੁਸੀਂ ਦੇਖ ਸਕਦੇ ਹੋ, ਜਿਹੜਾ Goa ਦਾ ਲੋਕਲ ਕਲਚਰ ਹੈ, ਉਹ ਇੱਥੋਂ ਸਾਨੂੰ ਦਿਖਾਈ ਦੇ ਰਿਹਾ। ਸਾਰੇ ਹੀ ਚੌਕ ਦੇ ਉੱਤੇ ਤਰ੍ਹਾਂ ਤਰ੍ਹਾਂ ਦਾ ਇਹ ਇਹਨਾਂ ਨੇ ਸਜਾਵਟ ਕੀਤੀ ਆ ਸ਼ਹਿਰ ਨੂੰ ਖੂਬਸੂਰਤ ਬਣਾਉਣ ਲਈ। Goa ਸਾਨੂੰ ਪਤਾ ਕਿ ਇੱਕ ਟੂਰਿਜ਼ਮ ਪਲੇਸ ਹੈਗੀ ਆ, ਬਹੁਤ ਜ਼ਿਆਦਾ ਟੂਰਿਸਟ ਸਾਰੇ ਦੇਸ਼ ਦੇ ਵਿੱਚੋਂ ਇੱਥੇ ਆਉਂਦਾ ਔਰ ਤੁਸੀਂ ਦੇਖੋ ਕਿੰਨੇ ਖੂਬਸੂਰਤ ਤਰੀਕੇ ਦੇ ਨਾਲ ਸਾਰੇ ਹੀ ਚੌਕ ਨੂੰ Goa ਦੇ ਜਿਹੜਾ ਇੱਥੋਂ ਦੇ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੇ ਸਜਾਇਆ ਹੋਇਆ ਹੈ, ਖੂਬਸੂਰਤੀ ਨਾਲ ਸਜਾਇਆ ਹੋਇਆ ਔਰ ਕਲਚਰ ਜਿਹੜਾ ਹੈ ਉਹ ਰਿਫਲੈਕਟ ਕੀਤਾ। ਬੜਾ ਜ਼ਰੂਰੀ ਹੈ ਕਿ ਤੁਸੀਂ ਆਪਣੇ ਕਲਚਰ ਨੂੰ ਇਸ ਤਰੀਕੇ 'ਚ ਉਹਦੀ ਪੇਸ਼ਕਾਰੀ ਕਰੋ ਤਾਂ ਜੋ ਲੋਕਾਂ ਨੂੰ ਪਤਾ ਲੱਗੇ, ਆਉਣ ਜਾਣ ਵਾਲਿਆਂ ਨੂੰ ਪਤਾ ਲੱਗੇ ਕਿ ਸਾਡਾ ਕਲਚਰ ਕਿਹੋ ਜਿਹਾ। ਕਲਚਰ ਨੂੰ ਪਿਆਰ ਕਰਨ ਦਾ, ਕਲਚਰ ਨਾਲ ਜੁੜਨ ਦਾ, ਕਲਚਰ ਨੂੰ ਪ੍ਰਮੋਟ ਕਰਨ ਦਾ ਇਹ ਮੈਨੂੰ ਬਹੁਤ ਖੂਬਸੂਰਤ ਇੱਕ ਢੰਗ ਤਰੀਕਾ ਲੱਗਿਆ। ਸੋ ਦੇਖੋ ਕਿਵੇਂ ਸਜਾਉਂਦੇ ਨੇ Goa ਨੂੰ Holi ਦੇ ਸਮੇਂ।